ਸਤਿ ਸ਼੍ਰੀ ਅਕਾਲ, Punjabi JK twenty ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਅਪਡੇਟ ਗੁਰਦਾਸਪੁਰ ਤੋਂ ਨਿਕਲ ਕੇ ਸਾਹਮਣੇ ਆ ਰਹੀ। ਦੱਸਿਆ ਜਾ ਰਿਹਾ ਕਿ ਗੁਰਦਾਸਪੁਰ ਵਿੱਚ ਗੁਰਦਾਸਪੁਰ ਦੇ ਥਾਣਾ ਪੁਰਾਣਾ ਸ਼ਾਲਾ ਦੀ ਪੁਲਿਸ ਨੂੰ ਦੋ ਪ੍ਰਵਾਸੀ ਮਜ਼ਦੂਰਾਂ ਤੋਂ ਜੋ ਡੇਢ ਕਿਲੋ ਜੋ ਅਫੀਮ ਬਰਾਮਦ ਹੋਈ ਹੈ ਤੇ ਉਹਨਾਂ ਦੋਨਾਂ ਪ੍ਰਵਾਸੀ ਮਜ਼ਦੂਰਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਥਾਣਾ ਪੁਰਾਣਾ ਸ਼ਾਲਾ ਦੇ ਐਸਐਚਓ ਮੋਹਨ ਲਾਲ ਵੱਲੋਂ ਜੋ ਹੈ ਕਿ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਜਦੋਂ ਕਾਊਂਟਰ ਇੰਟੈਲੀਜੈਂਸ ਦੀ ਮਦਦ ਨਾਲ ਅ, ਥਾਣਾ ਪੁਲਿਸ ਸ਼ਾਲਾ ਦੀ ਪੁਲਿਸ ਨੇ ਸਾਂਝੇ ਤੌਰ ਤੇ ਜੋ ਨਾਕਾ ਲਗਾਇਆ ਗਿਆ, ਤਦ ਦੋ ਜੋ ਪ੍ਰਵਾਸੀ ਮਜ਼ਦੂਰਾਂ ਨੂੰ ਉੱਥੋਂ ਨਿਕਲਦੇ ਵੇਖਿਆ ਗਿਆ। ਜਦ ਉਹਨਾਂ ਦੋਨੋਂ ਪ੍ਰਵਾਸੀ ਮਜ਼ਦੂਰਾਂ ਵੱਲੋਂ ਪੁਲਿਸ ਨੂੰ ਦੇਖ ਕੇ ਉਹਨਾਂ ਵੱਲੋਂ ਜੋ ਹੱਥੀਂ ਫੜਿਆ ਲਿਫਾਫਾ ਸੁੱਟ ਕੇ ਉਹ ਕਮਾਦ ਵੱਲ ਭੱਜਣ ਦੀ ਕੋਸ਼ਿਸ਼ ਕਰਨ ਲੱਗੇ, ਤਦ ਪੁਲਿਸ ਵੱਲੋਂ ਉਹਨਾਂ ਦਾ ਪਿੱਛਾ ਕੀਤਾ ਗਿਆ, ਉਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਸ ਦੇ ਨਾਲ ਜਦ ਉਸ ਲਿਫਾਫੇ ਦੀ ਚੈਕਿੰਗ ਕੀਤੀ ਗਈ ਤਾਂ ਉਸ ਲਿਫਾਫੇ ਵਿੱਚੋਂ ਅ, ਅਫੀਮ ਦੇ ਦੋ ਪੈਕੇਟ ਜੋ ਸੱਤ ਸੌ ਬ- ਅ, ਸੱਤ ਸੌ ਪੰਜਾਹ ਗ੍ਰਾਮ ਜੋ ਉਸ ਦੀ ਕੁਆਂਟੀਟੀ ਦੱਸੀ ਜਾ ਰਹੀ ਹੈ, ਬਰਾਮਦ ਕੀਤੇ ਗਏ ਹਨ। ਅਤੇ ਤੁਹਾਨੂੰ ਦੱਸ ਦਈਏ ਕਿ ਇਸ ਪੂਰੇ ਜੋ ਅ, ਦੋਨੋਂ ਜੋ ਪ੍ਰਵਾਸੀ ਮਜ਼ਦੂਰ ਹਨ, ਉਹਨਾਂ ਦੀ ਪਹਿਚਾਣ ਜੋ ਦੱਸੀ ਜਾ ਰਹੀ ਹੈ, ਉਹ ਦੱਸਿਆ ਜਾ ਰਿਹਾ ਹੈ ਕਿ ਇਹ ਦੋਨੋਂ ਜੋ ਇੱਕ ਦਾ ਨਾਮ ਧਰਮਿੰਦਰ ਸ਼ਾਹ ਪੁੱਤਰ ਉਪਿੰਦਰ ਸ਼ਾਹ ਅਤੇ ਬਬਲੂ ਯਾਦਵ ਪੁੱਤਰ ਗਗਨਦੇਵ ਰਾਏ, ਵਾਸੀਅਨ ਹਰਪੁਰ ਕਲਾਂ, ਥਾਣਾ ਮੇਜਰਗੰਜ, ਜ਼ਿਲ੍ਹਾ ਸੀਤਾਮੜ੍ਹੀ, ਬਿਹਾਰ ਦੇ ਤੌਰ ਤੇ ਇਹਨਾਂ ਦੀ ਜੋ ਇਹਨਾਂ ਦੋਨਾਂ ਪ੍ਰਵਾਸੀ ਮਜ਼ਦੂਰਾਂ ਦੀ ਜੋ ਪਹਿਚਾਣ ਹੋਈ ਹੈ, ਮ- ਬਿਹਾਰ ਦੇ ਦੱਸੇ ਜਾ ਰਹੇ ਹਨ, ਜੋ ਕਿ ਜੋ ਥ- ਅ, ਥਾਣਾ ਪੁਰਾਣਾ ਸ਼ਾਲਾ ਦੀ ਪੁਲਿਸ ਵੱਲੋਂ ਇਹਨਾਂ ਦੋਨਾਂ ਪ੍ਰਵਾਸੀ ਮਜ਼ਦੂਰਾਂ ਨੂੰ ਜੋ ਡੇਢ ਕਿਲੋ ਅਫੀਮ ਸਮੇਤ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਕੇ ਕਾਮਯਾਬੀ ਜੋ ਹਾਸਲ ਕੀਤੀ। ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਕਹਿਣਾ ਸੀ ਥਾਣਾ ਪੁਰਾਣਾ ਸ਼ਾਲਾ ਦੇ ਐਸਐਚਓ ਮੋਹਨ ਲਾਲ ਦਾ, ਆਓ ਉਹ ਵੀ ਸੁਣਦੇ ਹਾਂ।
ਜ਼ੂਮ ਕਰਕੇ ਕਰ ਲਓ, ਇੱਧਰਲੀ ਸਾਈਡ ਤੋਂ ਆ ਜ਼ੂਮ।
ਕੋਈ ਤੁਰੀ ਹੋਰ।
ਸਰ, ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਹੁਕਮਾਂ ਮੁਤਾਬਕ, ਦਿਸ਼ਾ ਨਿਰਦੇਸ਼ਾਂ ਮੁਤਾਬਕ ਕਾਊਂਟਰ ਇੰਟੈਲੀਜੈਂਸੀ ਸਪੈਸ਼ਲ ਬ੍ਰਾਂਚ ਤੇ ਥਾਣੇ ਦੀ ਟੀਮ ਨੇ ਜਿਹੜਾ ਰਲ ਕੇ ਉਹ ਨਾਕਾਬੰਦੀ ਕੀਤੀ ਹੋਈ ਸੀ। ਦੌਰਾਨੇ ਨਾਕਾਬੰਦੀ ਦੋ ਨੌਜਵਾਨ ਆਏ ਆ ਜੀ, ਧਰਮਿੰਦਰ ਸ਼ਾਹ ਤੇ ਬਬਲੂ ਯਾਦਵ। ਇਹ ਬਿਹਾਰ ਦੇ ਰਹਿਣ ਵਾਲੇ ਆ ਜੀ। ਇਹਨਾਂ ਪੁਲਿਸ ਪਾਲਿਸੀ ਨੂੰ ਵੇਖ ਕੇ ਕੋਈ ਜਿਹੜੇ ਆ ਸੁੱਟਤੇ ਜੀ ਲਿਫਾਫੇ ਸਾਈਡ 'ਤੇ।
ਕਿਹੜੀ ਜਗ੍ਹਾ ਜੀ?
ਇਹ ਭੱਟੀਆਂ ਜੀ, ਭੱਟੀਆਂ ਮੋੜ, ਪੱਕੀ ਸੜਕ ਜੀ।
ਭਟੀਆ ਪਿੰਡ।
ਭਟੀਆ ਪਿੰਡ ਜਿਹੜਾ, ਹਾਂਜੀ ਹਾਂਜੀ।
ਚੱਕ ਸ਼ਰੀਫ ਰੋਡ ਤੇ।
ਚੱਕ ਸ਼ਰੀਫ ਰੋਡ 'ਤੇ, ਮੇਨ ਰੋਡ 'ਤੇ ਸਰ।
ਠੀਕ ਹੈ ਜੀ।
ਇਹ ਕਮਾਦਾਂ ਦੀ ਸਾਈਡ ਤੋਂ ਆ ਰਹੇ ਸੀ ਅਤੇ ਏਐਸਆਈ ਸੁਰਿੰਦਰ ਸਿੰਘ ਨੇ ਸਮੇਤ ਪਾਰਟੀ ਜਦੋਂ ਉਹਨਾਂ ਨੂੰ ਚੈੱਕ ਕੀਤਾ, ਉਹਦੇ 'ਚੋਂ ਅਫੀਮ ਬਰਾਮਦ ਹੋਈ ਹੈ ਜੀ।
ਜੀ। ਜੀ, ਕਿੰਨੀ ਮਾਤਰਾ ਜੀ?
ਉਹ ਡੇਢ ਕਿਲੋ ਹੋਈ ਹੈ ਜੀ।
ਡੇਢ ਕਿਲੋ।
ਦੋਸ਼ੀ ਵੀ ਹਿਰਾਸਤ ਦੇ ਵਿੱਚ ਲੈ ਲਏ ਗਏ?
ਦੋਸ਼ੀ ਹਿਰਾਸਤ ਵਿੱਚ ਲੈ ਲਏ ਗਏ ਜੀ। ਇੱਕ ਧਰਮਿੰਦਰ ਸ਼ਾਹ ਜੀ, ਦੂਸਰਾ ਬਬਲੂ ਯਾਦਵ ਜੀ।
ਜੀ ਜੀ।
ਇਹ ਚੀਜ਼ ਦਾ ਪਤਾ ਲੱਗਿਆ ਕਿ ਕਿੱਥੋਂ ਲਿਆਂਦੇ ਸਨ ਜਾਂ ਕਿੱਥੇ ਸਪਲਾਈ ਕਰਦੇ ਸਨ? ਇਹ?
ਇਹ ਸਰ ਤਫਤੀਸ਼ ਚੱਲ ਰਹੀ ਹੈ ਜੀ। ਅੱਗੇ ਜੋ ਤਫਤੀਸ਼ ਆਏਗਾ, ਉਹਨਾਂ ਨੂੰ ਵੀ ਨਾਮਜ਼ਦ ਕੀਤਾ ਜਾਏਗਾ, ਕਿੱਥੋਂ ਆਈ, ਕਿਸ ਤਰ੍ਹਾਂ ਆਈ, ਕੀ ਹੋਇਆ ਜੀ।
ਇਹਨਾਂ ਦੇ ਉੱਤੇ ਪਹਿਲਾਂ ਕੋਈ ਮਾਮਲਾ ਦਰਜ ਹੈ?
ਨਹੀਂ, ਪਹਿਲਾਂ ਇਹਨਾਂ ਦੇ ਅਜੇ ਤੱਕ ਤੇ ਕੋਈ ਮਾਮਲਾ ਦਰਜ ਨਹੀਂ ਹੋਇਆ ਜੀ। ਇਹਨਾਂ ਦੇ ਉੱਥੋਂ ਬਿਹਾਰ ਤੋਂ ਪਤਾ ਕਰਨਾ ਪਏਗਾ ਇਹਨਾਂ ਦੇ ਖਿਲਾਫ ਕੋਈ ਪਹਿਲਾਂ ਉੱਧਰ ਦਰਜ ਹੈਗਾ ਜਾਂ ਨਹੀਂ ਹੈਗਾ ਜੀ। ਇਹ ਤਾਂ ਕਹਿੰਦੇ ਵੀ ਸਾਡੇ ਖਿਲਾਫ ਕੋਈ ਮਾਮਲਾ ਦਰਜ ਨਹੀਂ ਹੈਗਾ।
ਕੀ ਕਾਰਵਾਈ ਹੁਣ ਕੀਤੀ ਗਈ ਤੁਹਾਡੇ?
ਇਹਨਾਂ ਦੇ ਖਿਲਾਫ ਪਰਚਾ ਦੇ ਦਿੱਤਾ ਜੀ ਐਨ ਡੀ ਪੀ ਐਸ ਦੇ ਤਹਿਤ ਦੋਨਾਂ 'ਤੇ ਜੀ। ਅਠਾਰਾਂ ਇਕਾਹਠ ਪਚਾਸੀ ਦਾ ਜਿਹੜਾ ਅਫੀਮ ਦਾ ਬਰਾਮਦ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਤਾ ਜੀ ਅਤੇ ਤਫਤੀਸ਼ ਚੱਲ ਰਹੀ ਹੈ ਜੀ। ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅਤੇ ਇਹਨਾਂ ਕੋਲ ਅੱਗੇ ਪੁੱਛਗਿੱਛ ਕੀਤੀ ਜਾਏਗੀ ਵੀ ਇਹ ਅਫੀਮ ਕਿੱਥੋਂ ਲਿਆਂਦੀ ਸੀ ਤੇ ਕਿਹਨੂੰ ਸਪਲਾਈ ਕਰਦੇ ਸੀ ਅੱਗੇ।
ਨਵਾਂ ਚਾਰਜ ਸਾਂਭਿਆ ਤੁਸੀਂ, ਵੱਡੀ ਸਫਲਤਾ ਮਿਲੀ ਹੈ, ਕੀ ਕਹਿਣਾ ਚਾਹੋਗੇ ਇਲਾਕੇ ਦੇ ਲੋਕਾਂ ਨੂੰ ਜੋ ਨਸ਼ੇ ਦਾ ਕਾਰੋਬਾਰ ਕਰਦੇ ਨੇ?
ਮੈਂ ਤੇ ਇਹੋ ਹੀ ਸੰਦੇਸ਼ ਜਾਵਾਂਗਾ ਵੀ ਜਾਂ ਤੇ ਆਪਣੇ ਸਾਡੇ ਇਲਾਕੇ 'ਚੋਂ ਭੱਜ ਜਾਓ ਜਾਂ ਨਸ਼ਾ ਵੇਚਣਾ ਬੰਦ ਕਰ ਦਿਓ। ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਏਗਾ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਹਾਜ਼ਰ ਹੋਵਾਂਗੇ ਨਵੇਂ ਅਪਡੇਟ ਸੇ। ਨੂੰ ਲਾਈਕ, ਕਮੈਂਟ ਅਤੇ ਫੋਲੋ ਕਰਨਾ ਨਾ ਭੁੱਲਣਾ। ਧੰਨਵਾਦ।